ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪਾਲ ਸਿੰਘ ਮਾਨ, President, Federation of L P G Distributor of Punjab। ਅੱਜ ਅਸੀਂ ਇੱਥੇ ਸਾਰੇ ਐਲਪੀਜੀ ਡਿਸਟ੍ਰੀਬਿਊਟਰਾਂ ਦੇ ਇਸ਼ੂਜ਼ ਲੈ ਕੇ ਇੱਕ ਮੀਟਿੰਗ ਕਰ ਰਹੇ ਹਾਂ। ਇਸ ਮੀਟਿੰਗ ਦਾ ਸਾਡਾ ਮੁੱਖ ਮੰਤਵ ਹੈਗਾ ਸਾਡੇ ਡਿਸਟ੍ਰੀਬਿਊਟਰਾਂ ਦੀਆਂ ਜਿਹੜੀਆਂ ਗਰਾਊਂਡ ਲੈਵਲ ਦੇ ਉੱਤੇ ਕੀ ਕੀ ਪ੍ਰੋਬਲਮਸ ਹੈਗੀਆਂ ਨੇ, ਉਹਨਾਂ ਨੂੰ ਐਡਰੈਸ ਕਰਨਾ, ਉਹਨਾਂ ਦੀਆਂ ਗੱਲਾਂ ਨੂੰ ਸੁਣਨਾ। ਵੈਸੇ ਅਸੀਂ ਜੋ ਹੁਣ ਤੱਕ ਸੁਣਿਆ ਤੇ ਮਹਿਸੂਸ ਕੀਤਾ ਹੈ, ਫੋਰਸ ਸੇਲ ਉੱਨੀ ਕੇਜੀ, ਤਾਨਾਸ਼ਾਹੀ ਔਰ ਕੰਪਨੀਆਂ ਦੇ ਅੰਦਰ ਕਿਤੇ ਨਾ ਕਿਤੇ ਤਾਲਮੇਲ ਦੀ ਘਾਟ ਔਰ ਗਰਾਊਂਡ ਲੈਵਲ ਦੇ ਉੱਤੇ ਪਾਲਿਸੀਆਂ ਦੀ ਇੰਪਲੀਮੈਂਟੇਸ਼ਨ ਦੇ ਵਿੱਚ ਇੱਕ ਤਰਫਾ ਪਾਲਿਸੀਆਂ ਨੇ ਜਿਹੜੀਆਂ, ਉਹ ਸਾਡੇ ਸਾਰੇ ਸਿਸਟਮ ਨੂੰ ਡਿਸਟਰਬ ਕਰ ਰਹੀਆਂ ਨੇ। ਔਰ ਸਾਥੀਓ, ਸਾਡੇ ਜਿਹੜੇ ਡਿਸਟ੍ਰੀਬਿਊਟਰ ਨੇ, ਇਹਨਾਂ ਦੇ ਵਿੱਚ ਪੰਜਾਹ ਪਰਸੈਂਟ ਤੋਂ ਉੱਪਰ ਜਿਹੜੇ ਨੇ ਸਾਡੇ ਡਿਸਟ੍ਰੀਬਿਊਟਰ, ਉਹ ਫਰੀਡਮ ਫਾਈਟਰ, ਕਾਰਗਲ ਕਾਰਗਲ ਦੇ ਵਿਡੋਜ਼ ਐਂਡ ਸਪੋਰਟਸ ਕੋਟਾ ਕੈਟਾਗਰੀ ਤੋਂ, handicapped and S C S T categories ਤੋਂ ਆਉਂਦੇ ਨੇ ਤੇ ਜਿਨ੍ਹਾਂ ਨੂੰ ਰੀਹੈਬਿਲਿਟੇਸ਼ਨ ਗਰਾਊਂਡ ਦੇ ਉੱਤੇ ਇਹ ਗੈਸ ਏਜੰਸੀਆਂ ਉਹਨਾਂ ਦੇ ਇੰਪਾਵਰਮੈਂਟ ਵਾਸਤੇ ਦਿੱਤੀਆਂ ਗਈਆਂ ਸੀ। ਪਰ ਅੱਜ ਦੀ ਡੇਟ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਸ਼ੋਸ਼ਣ ਹੋ ਰਿਹਾ ਉਹਨਾਂ ਸਾਰੇ ਲੋਕਾਂ ਦਾ, ਤੇ ਜਿਹੜਾ ਕਿ ਸਮਾਜ ਦੀ ਡਿਊਟੀ ਵੀ ਬਣਦੀ ਹੈ, ਸਾਡੀ ਸੁਸਾਇਟੀ ਦੀ ਡਿਊਟੀ ਬਣਦੀ ਹੈ ਕਿ ਜਿਨ੍ਹਾਂ ਲੋਕਾਂ ਨੂੰ ਇਹ ਅਵਾਰਡ ਤੇ ਆਨਰ ਕੀਤਾ ਗਿਆ, ਉਹਨਾਂ ਦੇ ਹੱਕਾਂ ਦੀ ਰਾਖੀ ਕੀਤੀ ਜਾਵੇ।
ਤੁਹਾਨੂੰ ਕਿਸ ਤਰ੍ਹਾਂ ਦੇ ਨਾਲ ਟੌਰਚਰ ਕੀਤਾ ਜਾਂਦਾ ਜੀ, ਕੀ ਮਤਲਬ ਕਿਹਾ ਜਾਂਦਾ?
ਜਿੱਥੋਂ ਤੱਕ ਟੌਰਚਰ ਕਰਨ ਦਾ ਸਵਾਲ ਹੈ, ਉਹ ਇਕੱਲੇ ਡਿਸਟ੍ਰੀਬਿਊਟਰਾਂ ਨੂੰ ਟੌਰਚਰ ਨਹੀਂ ਹੋ ਰਿਹਾ, ਉਹ ਸਾਡੇ ਕਸਟਮਰਾਂ ਨੂੰ ਵੀ ਟੌਰਚਰ ਟੌਰਚਰ ਕੀਤਾ ਜਾ ਰਿਹਾ, ਕਿਉਂਕਿ ਜਿਹੜੀ ਫੋਰਸ ਸੇਲ ਹੈ, ਕਿਤੇ ਨਾ ਕਿਤੇ ਸਪਲਾਈ ਨੂੰ ਇੰਟਰਪਟ ਕਰਦੀ ਹੈ। ਇੰਟਰਪਟ ਕਰਨਾ ਸਪਲਾਈ ਨੂੰ, ਉਹ ਸਾਡੇ ਕਸਟਮਰਾਂ ਦੇ, ਸਾਡੇ ਡਿਸਟ੍ਰੀਬਿਊਟਰਾਂ ਦਾ ਮਾਨਸਿਕ, ਸਰੀਰਕ, ਆਰਥਿਕ ਸ਼ੋਸ਼ਣ ਹੈ, ਜਿਹਦੇ ਨਾਲ ਜਿਹਦੇ ਵਿੱਚ ਕਮਰਸ਼ੀਅਲ ਸਿਲੰਡਰਾਂ ਦੀ ਸੇਲ ਹੈ, ਫੋਰਸ ਸੇਲ ਹੈ, ਐਫ ਟੀ ਐਲ ਹੈ, ਕੰਪੋਜ਼ਿਟ ਸਿਲੰਡਰਾਂ ਦੀ ਸੇਲ ਹੈ। ਔਰ ਸਾਡੇ ਮੁੱਦੇ ਨੇ ਜਿਹੜੇ, ਉਹ ਸਾਰੇ ਮੁੱਦੇ ਕਸਟਮਰ ਦੇ ਨਾਲ ਤੇ ਹਿੰਦੁਸਤਾਨ ਦੇ ਇੱਕ ਆਮ ਸ਼ਹਿਰੀ ਦੇ ਨਾਲ ਰਿਲੇਟਡ ਨੇ। ਜਿਸ ਤਰ੍ਹਾਂ ਅਸੀਂ ਟੈਂਪਰ ਪ੍ਰੂਫ ਸੀਲ ਦੀ ਡਿਮਾਂਡ ਕਰਦੇ ਹਾਂ, ਅਸੀਂ ਐਪਰੋਪ੍ਰੀਏਟ ਬਿਹੇਵੀਅਰ ਦੀ ਗੱਲ ਕਰਦੇ ਹਾਂ, ਅਸੀਂ ਜਿਹੜੀ ਕਸਟਮਰ ਵਾਸਤੇ ਪਾਲਿਸੀ ਹੈ, ਸਿਲੰਡਰ ਦੀ ਕੁਆਲਿਟੀ ਦੀ ਗੱਲ ਹੈ, ਉਹ ਗਰਾਊਂਡ ਲੈਵਲ ਦੇ ਉੱਤੇ ਅਸੀਂ ਉਹਦੀ ਸਟੱਡੀ ਦੀ ਮੰਗ ਕਰਦੇ ਹਾਂ। ਇੱਕ ਤਰਫਾ ਪਾਲਿਸੀਆਂ ਨਾ ਹੋਣ, ਇਹ ਸਾਡੀ ਡਿਮਾਂਡ।
अगर बात की जाए तो सरकार से सरकार से इस बारे में बातचीत हुई?
ਹਾਂ, ਬਿਲਕੁਲ, ਇਸ ਗੱਲ ਬਾਰੇ ਅਸੀਂ ਸਰਕਾਰ ਦੇ ਨਾਲ, ਆਇਲ ਕੰਪਨੀਆਂ ਦੇ ਨਾਲ ਤੇ ਜਿੰਨੇ ਵੀ ਕੰਸਰਨ ਅਥਾਰਟੀਜ਼ ਹੈਗੀਆਂ ਨੇ, ਉਹਨਾਂ ਦੇ ਨਾਲ ਪਿਛਲੇ ਕਾਫੀ ਲੰਬੇ ਸਮੇਂ ਤੋਂ ਟੱਚ ਦੇ ਵਿੱਚ ਸੀਗੇ ਤੇ ਬਾਰ-ਬਾਰ ਉਹਨਾਂ ਨੂੰ ਸਾਰਿਆਂ ਨੂੰ ਇਹਦੇ ਬਾਰੇ ਰਿਟਨ ਦੇ ਵਿੱਚ ਇਨਫੋਰਮ ਕੀਤਾ ਗਿਆ। ਔਰ ਕਈ ਵਾਰੀ ਇਸ ਮੁੱਦੇ ਦੇ ਉੱਤੇ ਇੰਡਸਟਰੀ ਦੀਆਂ ਬਾਈਪਾਰਟ, ਟਰਾਈਪਾਰਟ ਮੀਟਿੰਗਸ ਹੁੰਦੀਆਂ ਨੇ, ਉਹਨਾਂ ਦੇ ਵਿੱਚ ਧਿਆਨ ਇਹ ਲਿਆਂਦਾ ਗਿਆ, ਪਰ ਹਜੇ ਤੱਕ ਕੋਈ ਇਸ ਤਰ੍ਹਾਂ ਦਾ ਐਕਸ਼ਨ ਨਹੀਂ ਹੋਇਆ। ਔਰ ਇਸ ਵੇਲੇ ਪੰਜਾਬ ਜਦੋਂ ਪੈਂਤੀ ਪਰਸੈਂਟ ਡੁੱਬਿਆ ਹੋਵੇ, ਜਦੋਂ ਪੰਜਾਬ ਦੇ ਦਸ ਲੱਖ ਲੋਕ ਬੇਘਰ ਹੋਏ ਹੋਣ, ਜਦੋਂ ਪੰਜਾਬ ਦੀ ਪੰਜ ਲੱਖ ਏਕੜ ਜ਼ਮੀਨ ਆਰਥਿਕਤਾ ਤਬਾਹ ਹੋ ਗਈ ਹੋਵੇ, ਉਸ ਵੇਲੇ ਲੰਗਰਾਂ ਦੇ ਉੱਤੇ ਬਹੁਤ ਸਾਰੇ ਲੋਕ ਨਿਰਭਰ ਹੋਣ, ਉਸ ਵੇਲੇ ਇਸ ਤਰ੍ਹਾਂ ਦਾ ਬਿਹੇਵੀਅਰ ਹੋਰ ਵੀ ਦੁਖਦਾਈ ਹੋ ਜਾਂਦਾ ਹੈ। ਤੇ ਇਸ ਮੀਟਿੰਗ ਨੂੰ ਇਸ ਕਰਕੇ ਬਹੁਤ ਮਹੱਤਵਪੂਰਨ ਸਮਝਿਆ ਗਿਆ ਕਿ ਮਾਝਾ ਤੇ ਦੁਆਬਾ ਜਿਹੜਾ ਬਹੁਤ ਜ਼ਿਆਦਾ ਇਫੈਕਟਿਵ ਹੈ ਤੇ ਸਾਡੇ ਸਿਰ ਦੇ ਉੱਤੇ ਫੈਸਟੀਵਲ ਸੀਜ਼ਨ ਜਾਂ ਸਰਦੀਆਂ ਦਾ ਸੀਜ਼ਨ ਹੈ ਤੇ ਇਸ ਬਿਹੇਵੀਅਰ ਨਾਲ ਸਾਡੀ ਸਪਲਾਈ ਹੈ ਜਿਹੜੀ ਇੰਟਰਪਟ ਹੋ ਰਹੀ ਹੈ।
ਤੁਹਾਨੂੰ ਨਹੀਂ ਲੱਗਦਾ ਕਿ ਜੇਕਰ ਤੁਸੀਂ ਆ ਜਿਹੜੀ ਕਾਨਫਰੰਸ ਕੀਤੀ, ਇਸ ਤੋਂ ਬਾਅਦ ਤੁਹਾਨੂੰ ਕੰਪਨੀ ਵੱਲੋਂ ਸ਼ੋਅ ਕਾਜ਼ ਨੋਟਿਸ ਭੇਜ ਕੇ ਹੋਰ ਜ਼ਿਆਦਾ ਤੰਗ ਨਹੀਂ ਕੀਤਾ ਜਾਏਗਾ?
सरकार ने कोई
ਦੇਖੋ, ਡੈਫੀਨੇਟਲੀ ਤੁਸੀਂ ਬੜਾ ਵਧੀਆ ਸਵਾਲ ਕੀਤਾ। ਡੈਫੀਨੇਟਲੀ ਇਹ ਹੁੰਦਾ, ਜਿਨ੍ਹਾਂ ਲੋਕਾਂ ਦੀ ਮਨਸ਼ਾ ਗਲਤ ਹੋਊਗੀ ਉਹ ਇਹ ਸਾਡੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰਨਗੇ, ਪਰ ਉਹ ਗਲਤਫਹਿਮੀ ਦੇ ਵਿੱਚ ਨੇ। ਸੱਚ ਦੀ ਆਵਾਜ਼ ਨੂੰ ਦਬਾਇਆ ਨਹੀਂ ਜਾ ਸਕਦਾ। ਸਾਰੇ ਲੋਕ ਮਾੜੇ ਨਹੀਂ ਹੈ, ਸਾਰੇ ਅਫਸਰ ਵੀ ਮਾੜੇ ਨਹੀਂ ਹੈ, ਕੁਝ ਬਲੈਕ ਸ਼ੀਪਸ ਹਰ ਥਾਵਾਂ ਤੇ ਹੁੰਦੀਆਂ ਨੇ। ਜੇ ਇਸ ਤਰ੍ਹਾਂ ਦਾ ਕੋਈ ਵੀ ਐਕਸ਼ਨ ਕੀਤਾ ਤੇ ਉਹ ਹੰਡਰਡ ਪਰਸੈਂਟ ਫਿਰ ਇਗਨਾਈਟ ਕਰਨ ਵਾਲੀ ਗੱਲ ਹੋਊਗੀ। ਕਿਸੇ ਵੀ ਸਾਡੇ ਮੈਂਬਰ ਡਿਸਟ੍ਰੀਬਿਊਟਰ ਦੇ ਨਾਲ ਇਨਸਾਫ, ਬੇਇਨਸਾਫੀ ਤੇ ਕਿਸੇ ਕਿਸਮ ਦੀ ਥ੍ਰੈਟਨਿੰਗ ਉਹ ਬਰਦਾਸ਼ਤ ਨਹੀਂ ਕਰਦੇ।
सर, कंपनी और सरकार से जो बातचीत हुई है, उसके आपको कोई आश्वासन दिया गया या उन्होंने कहा इस अ, मसले का हल जो निकल जाएगा, निकाला जाएगा?
ਸਾਥੀਓ, ਤੁਸੀਂ ਸਾਰੇ ਮੁੱਦਿਆਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਹੋ ਕਿ ਜਿਹੜੇ ਕੰਮ ਨੂੰ ਨਾ ਕਰਨਾ ਹੋਵੇ ਉਹਦੇ ਸਰਕਾਰ ਕੋਲ ਇੱਕੋ ਹੀ ਬਹਾਨਾ ਹੁੰਦਾ, ਇਹਦੀ ਕਮੇਟੀ ਬਣਾਤੀ ਤੇ ਇਹਦੇ ਬਾਰੇ ਆਪਾਂ ਜਿਹੜਾ ਹੈਗਾ ਫੀਡਬੈਕ ਲੈ ਰਹੇ ਹਾਂ, ਕਰ ਰਹੇ ਹਾਂ। ਪਰ ਕਈ ਫੀਡਬੈਕ ਤਾਂ ਇਸ ਤਰ੍ਹਾਂ ਦੇ ਨੇ ਜਿਹੜੇ ਦੋ ਹਜ਼ਾਰ ਅਠਾਰਾਂ ਤੋਂ ਚੱਲ ਰਹੇ ਨੇ। ਕਈ ਕਮੇਟੀਜ਼ ਇਸ ਤਰ੍ਹਾਂ ਦੀਆਂ ਨੇ ਜਿਹੜੀਆਂ ਦੋ ਹਜ਼ਾਰ ਅਠਾਰਾਂ ਤੋਂ ਉੱਨੀ ਤੋਂ ਬਣੀਆਂ ਹੋਈਆਂ ਨੇ, ਉਹਨਾਂ ਦੀਆਂ ਰਿਪੋਰਟਾਂ ਆ ਚੁੱਕੀਆਂ ਨੇ। ਸਾਡੇ ਜਿਹੜਾ ਜਿਹੜਾ ਸਾਡਾ ਕਮਿਸ਼ਨ ਹੈ ਉਹਨੂੰ ਆਈ I am Ahmedabad ਨੇ ਦੋ ਹਜ਼ਾਰ ਉੱਨੀ ਤੋਂ ਲੈ ਕੇ ਰਿਕਮੈਂਡ ਕੀਤਾ ਹੋਇਆ ਤੇ ਅੱਜ ਤੱਕ ਜਿਹੜਾ ਉਹ ਕਮਿਸ਼ਨ ਹੈ, ਐਪਰੋਪ੍ਰੀਏਟ ਕਮਿਸ਼ਨ ਜੋ ਸਾਡਾ ਬਣਦਾ, ਉਹ ਅੱਜ ਤੱਕ ਇੰਪਲੀਮੈਂਟ ਹੀ ਨਹੀਂ ਕੀਤਾ ਗਿਆ ਜੀ।
ਕਾਰਨ ਕਿਉਂ ਕਿਉਂ ਨਹੀਂ ਕੀਤਾ ਜਾ ਰਿਹਾ? ਕੀ ਕਾਰਨ?
ਦੇਖੋ, ਇਹ ਇਹਦੇ ਬਹੁਤ ਸਾਰੇ ਕਾਰਨ ਨੇ। ਪਹਿਲਾ ਕਾਰਨ ਇਹ ਹੈ ਕਿ ਆਇਲ ਕੰਪਨੀਆਂ ਨੇ ਜਿਹੜੀਆਂ, ਉਹਨਾਂ ਕੋਲੇ ਕਿਤੇ ਨਾ ਕਿਤੇ ਜਿਹੜਾ ਇਸ ਤਰ੍ਹਾਂ ਦਾ ਸਟਰਕਚਰ ਹੀ ਨਹੀਂ ਹੈ ਕਿ ਉਹ ਆਮ ਲੋਕਾਂ ਦੀ ਆਵਾਜ਼ ਸੁਣਨ ਤੇ ਲੋਕਾਂ ਪ੍ਰਤੀ ਜਵਾਬਦੇਹ ਹੋਣ। ਜੇ ਅਸੀਂ ਵਰਲਡ ਕਲਾਸ ਜਿਹੜੀ ਸਰਵਿਸਿਜ਼ ਚਾਹੁੰਦੇ ਆ, ਜੇ ਮੈਂ ਫਾਈਵ ਸਟਾਰ ਫੈਸਿਲਿਟੀ ਚਾਹੁੰਦਾ ਤੇ ਮੈਂ ਢਾਬਾ ਰੇਟ ਤੇ ਨਹੀਂ ਦੇ ਸਕਦਾ, ਤਾਂ ਡੈਫੀਨੇਟਲੀ ਮੈਨੂੰ ਐਪਰੋਪ੍ਰੀਏਟ ਜਿਹੜਾ ਹੈਗਾ ਉਹ ਮੇਰਾ ਭੱਤਾ ਮਿਲਣਾ ਚਾਹੀਦਾ, ਮੇਰਾ ਮਿਲਣਾ ਚਾਹੀਦਾ। ਜੇ ਤੁਸੀਂ ਇੱਕ ਢਾਈ ਸੌ ਗ੍ਰਾਮ ਦਾ ਜਿਹੜਾ ਮੈਕਡੋਨਲਡ ਦਾ ਬਰਗਰ ਹੈ ਸਰ, ਉਹਦੇ ਚਾਲੀ ਰੁਪਏ ਡਿਲੀਵਰੀ ਦੇ ਨੇ ਤੇ ਮੇਰੇ ਇੱਕ ਡਿਲੀਵਰੀ ਮੈਨ ਨੂੰ ਤੀਹ ਕਿਲੋ ਦਾ ਸਿਲੰਡਰ ਪੰਦਰਾਂ ਕਿਲੋਮੀਟਰ ਲੈ ਕੇ ਜਾਣਾ ਤੇ ਪੰਦਰਾਂ ਕਿਲੋ ਦਾ ਵਾਪਸ ਲੈ ਕੇ ਆਉਣਾ, ਉਹ ਪੱਚੀ ਜਾਂ ਤੀਹ ਰੁਪਈਆਂ 'ਚ ਕਿਵੇਂ ਡਿਲੀਵਰ ਕਰੇ?
नहीं, ये केंद्र सरकार से बात हुई, पंजाब सरकार से?
ਨਹੀਂ, ਇਹ ਕਮਿਸ਼ਨ ਦਾ ਜਿਹੜਾ ਇਸ਼ੂ ਹੈਗਾ ਉਹ ਕੇਂਦਰ ਸਰਕਾਰ ਨਾਲ ਹੈ ਤੇ ਕੇਂਦਰ ਸਰਕਾਰ ਵੱਲੋਂ ਹਮੇਸ਼ਾ ਇੱਕੋ ਹੀ ਗੱਲ ਕਹੀ ਜਾਂਦੀ ਹੈ ਕਿ ਬਸ ਬਹੁਤ ਜਲਦੀ ਤੁਹਾਨੂੰ ਇਹ ਗੁੱਡ ਨਿਊਜ਼ ਮਿਲਣ ਵਾਲੀ ਹੈ, ਪਰ ਹਜੇ ਤੱਕ ਨਹੀਂ ਮਿਲੀ।
ਅੱਜ ਜਿਹੜੀਆਂ ਏਜੰਸੀਆਂ ਉਹ ਜਲੰਧਰ ਦੀਆਂ ਨੇ ਕਿ ਪੰਜਾਬ?
ਨਹੀਂ, ਇਹ ਸਾਰੀਆਂ ਏਜੰਸੀਆਂ ਨੇ ਜਿਹੜੀਆਂ ਪੂਰੇ ਪੰਜਾਬ ਦੀਆਂ ਨੇ। ਸਾਡਾ ਪੂਰੇ ਪੰਜਾਬ ਦਾ ਡੈਲੀਗੇਟਸ ਆ। ਤੁਸੀਂ ਦੇਖ ਰਹੇ ਹੋ ਕਿ ਦੋ ਸੌ ਡਿਸਟ੍ਰੀਬਿਊਟਰ ਹੈ ਜਿਹੜਾ, ਉਹ ਸਾਰੇ ਵੱਖ-ਵੱਖ ਜ਼ਿਲ੍ਹਿਆਂ ਤੋਂ, ਵੱਖ-ਵੱਖ ਜ਼ਿਲ੍ਹਿਆਂ ਦੀਆਂ ਬਾਡੀਜ਼ ਜਿਹੜੀਆਂ ਹੈਗੀਆਂ ਨੇ, ਉਹਨਾਂ ਦੇ ਪ੍ਰਧਾਨ, ਉਹਨਾਂ ਦੇ ਸੈਕਟਰੀ ਸਾਹਿਬਾਨ ਤੇ ਉਹਨਾਂ ਦੇ ਨੁਮਾਇੰਦੇ ਆਏ ਹੋਏ।
ਜਿੱਦਾਂ ਪਿਛਲੇ ਦਿਨਾਂ ਦੇ ਵਿੱਚ ਫੈਸਟੀਵਲ ਦਾ ਤੋਹਫਾ ਦਿੱਤਾ ਹੈ ਪ੍ਰਧਾਨ ਮੰਤਰੀ ਮੋਦੀ ਉਹਨਾਂ ਨੇ, ਤੁਹਾਨੂੰ ਨਹੀਂ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸ਼ਾਇਦ ਹੋ ਸਕਦਾ ਵਾ ਇੱਕ ਹੋਰ ਤੋਹਫਾ ਅਹ, ਕੇਂਦਰ, ਅਹ, ਪ੍ਰਧਾਨ ਮੰਤਰੀ ਮੋਦੀ ਵੱਲੋਂ ਇਹ ਜਿਹੜਾ ਤੁਸੀਂ ਅੱਜ ਕਾਨਫਰੰਸ ਕੀਤੀ, ਇਹਨੂੰ ਦੇਖ ਕੇ ਲੈ ਲਿੱਤਾ ਜਾਵੇ?
ਡੈਫੀਨੇਟਲੀ ਸਰ, ਜੇ ਇਸ ਤਰ੍ਹਾਂ ਕੁਝ ਹੋਊਗਾ ਤਾਂ ਮੈਂ ਇਸ ਸਾਰੇ ਕੁਝ ਦਾ ਸਿਹਰਾ ਤੁਹਾਡੇ ਵਰਗੇ ਸੂਝਵਾਨ ਮੀਡੀਆ ਦੇ ਸਾਥੀਆਂ ਨੂੰ ਦੇਵਾਂਗਾ, ਕਿਉਂਕਿ ਤੁਸੀਂ ਇੱਕ ਹੋ ਜਿਹੜੇ ਸਾਡੀ ਆਵਾਜ਼ ਪਹੁੰਚਾ ਸਕਦੇ ਹੋ ਉੱਥੋਂ, ਤੇ ਮੈਂ ਆਸ ਕਰਦਾ ਕਿ ਤੁਹਾਡੇ ਥਰੂ ਸਾਡੀ ਇਹ ਆਵਾਜ਼ ਜਾਵੇ ਤੇ ਪ੍ਰਧਾਨ ਮੰਤਰੀ ਜੀ ਸਾਡੀ ਇਹ ਗੱਲ ਸੁਣ ਲੈਣ।
ਕਿਹੜੀ ਮੰਗ ਤੁਸੀਂ ਰੱਖੀ ਹੈ, ਕੀ ਨਹੀਂ ਮੰਨੀ ਜਾਂਦੀ, ਅਗਲੀ ਕੀ ਰਣਨੀਤੀ ਹੋਏਗੀ? ਅੱਜ ਕਿੱਦਾਂ ਪੂਰੇ ਪੰਜਾਬ ਲੈਵਲ ਦੀ ਮੀਟਿੰਗ ਕਰਵਾ ਰਹੇ ਹੋ, ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ 'ਚ ਜਾ ਕੇ ਮੀਟਿੰਗ ਕਰ ਰਹੇ ਹੋ, ਅਗਲੀ ਕੀ ਮੰਗ ਹੋਏਗੀ? ਹਾਂ ਵੀ ਨਹੀਂ ਤੁਹਾਡੀ ਮੰਗਾਂ ਮੰਨੀਆਂ ਜਾਂਦੀਆਂ ਤੇ ਅਗਲੀ ਰਣਨੀਤੀ ਕੀ ਬਣਾਈ?
ਦੇਖੋ, ਸਾਡੀ ਪਹਿਲੀ ਮੰਗ ਇਹ ਹੈ ਕਿ ਡੀਲਰਾਂ ਦੇ ਨਾਲ, ਡਿਸਟ੍ਰੀਬਿਊਟਰਾਂ ਦੇ ਨਾਲ ਜਿਹੜਾ ਬਿਹੇਵੀਅਰ ਆ, ਉਹ ਠੀਕ ਕੀਤਾ ਜਾਵੇ ਔਰ ਸਾਨੂੰ ਸਾਰੇ ਲੋਕਾਂ ਨੂੰ ਇੱਕ ਜਿਹੜਾ ਹੈਗਾ ਬਿਜ਼ਨਸ ਐਨਵਾਇਰਮੈਂਟ ਚਾਹੀਦਾ ਜਿਹਦੇ 'ਚ ਅਸੀਂ ਫ੍ਰੀਲੀ ਬਿਜ਼ਨਸ ਕਰ ਸਕਦੇ ਹੋਈਏ ਔਰ ਅਸੀਂ ਵੀ ਇਨਸਾਨ ਆ। ਤੀਸਰੀ ਸਭ ਤੋਂ ਵੱਡੀ ਗੱਲ ਹੈ ਕਿ ਸਾਡੇ ਐਪਰੋਪ੍ਰੀਏਟ ਜਿਹੜਾ ਕਮਿਸ਼ਨ ਹੈ, ਉਹ ਬਿਲਕੁਲ ਉਹਨਾਂ ਨੂੰ ਵਿਚਾਰਿਆ ਜਾਵੇ ਤੇ ਐਪਰੋਪ੍ਰੀਏਟ ਲੈਵਲ ਦੇ ਉੱਤੇ ਉਹਨੇ ਕਮਿਸ਼ਨ ਨੂੰ ਲਾਗੂ ਕੀਤਾ। ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪਾਲ ਸਿੰਘ ਮਾਨ, President, Federation of L P G Distributor of Punjab. ਅੱਜ ਅਸੀਂ ਇੱਥੇ ਸਾਰੇ ਐਲਪੀਜੀ ਡਿਸਟ੍ਰੀਬਿਊਟਰਾਂ ਦੇ ਇਸ਼ੂਜ਼ ਲੈ ਕੇ ਇੱਕ ਮੀਟਿੰਗ ਕਰ ਰਹੇ ਹਾਂ। ਇਸ ਮੀਟਿੰਗ ਦਾ ਸਾਡਾ ਮੁੱਖ ਮੰਤਵ ਹੈਗਾ ਸਾਡੇ ਡਿਸਟ੍ਰੀਬਿਊਟਰਾਂ ਦੀਆਂ ਜਿਹੜੀਆਂ ਗਰਾਊਂਡ ਲੈਵਲ ਦੇ ਉੱਤੇ ਕੀ ਕੀ ਪ੍ਰੋਬਲਮਸ ਹੈਗੀਆਂ ਨੇ, ਉਹਨਾਂ ਨੂੰ ਐਡਰੈਸ ਕਰਨਾ, ਉਹਨਾਂ ਦੀਆਂ ਗੱਲਾਂ ਨੂੰ ਸੁਣਨਾ। ਵੈਸੇ ਅਸੀਂ ਜੋ ਹੁਣ ਤੱਕ ਸੁਣਿਆ ਤੇ ਮਹਿਸੂਸ ਕੀਤਾ ਹੈ, ਫੋਰਸ ਸੇਲ ਉੱਨੀ ਕੇਜੀ, ਤਾਨਾਸ਼ਾਹੀ ਔਰ ਕੰਪਨੀਆਂ ਦੇ ਅੰਦਰ ਕਿਤੇ ਨਾ ਕਿਤੇ ਤਾਲਮੇਲ ਦੀ ਘਾਟ ਔਰ ਗਰਾਊਂਡ ਲੈਵਲ ਦੇ ਉੱਤੇ ਪਾਲਿਸੀਆਂ ਦੀ ਇੰਪਲੀਮੈਂਟੇਸ਼ਨ ਦੇ ਵਿੱਚ ਇੱਕ ਤਰਫਾ ਪਾਲਿਸੀਆਂ ਨੇ ਜਿਹੜੀਆਂ, ਉਹ ਸਾਡੇ ਸਾਰੇ ਸਿਸਟਮ ਨੂੰ ਡਿਸਟਰਬ ਕਰ ਰਹੀਆਂ ਨੇ। ਔਰ ਸਾਥੀਓ, ਸਾਡੇ ਜਿਹੜੇ ਡਿਸਟ੍ਰੀਬਿਊਟਰ ਨੇ, ਇਹਨਾਂ ਦੇ ਵਿੱਚ ਪੰਜਾਹ ਪਰਸੈਂਟ ਤੋਂ ਉੱਪਰ ਜਿਹੜੇ ਨੇ ਸਾਡੇ ਡਿਸਟ੍ਰੀਬਿਊਟਰ, ਉਹ ਫਰੀਡਮ ਫਾਈਟਰ, ਕਾਰਗਲ ਕਾਰਗਲ ਦੇ ਵਿਡੋਜ਼ ਐਂਡ ਸਪੋਰਟਸ ਕੋਟਾ ਕੈਟਾਗਰੀ ਤੋਂ, handicapped and S C S T categories ਤੋਂ ਆਉਂਦੇ ਨੇ ਤੇ ਜਿਨ੍ਹਾਂ ਨੂੰ ਰੀਹੈਬਿਲਿਟੇਸ਼ਨ ਗਰਾਊਂਡ ਦੇ ਉੱਤੇ ਇਹ ਗੈਸ ਏਜੰਸੀਆਂ ਉਹਨਾਂ ਦੇ ਇੰਪਾਵਰਮੈਂਟ ਵਾਸਤੇ ਦਿੱਤੀਆਂ ਗਈਆਂ ਸੀ। ਪਰ ਅੱਜ ਦੀ ਡੇਟ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਸ਼ੋਸ਼ਣ ਹੋ ਰਿਹਾ ਉਹਨਾਂ ਸਾਰੇ ਲੋਕਾਂ ਦਾ, ਤੇ ਜਿਹੜਾ ਕਿ ਸਮਾਜ ਦੀ ਡਿਊਟੀ ਵੀ ਬਣਦੀ ਹੈ, ਸਾਡੀ ਸੁਸਾਇਟੀ ਦੀ ਡਿਊਟੀ ਬਣਦੀ ਹੈ ਕਿ ਜਿਨ੍ਹਾਂ ਲੋਕਾਂ ਨੂੰ ਇਹ ਅਵਾਰਡ ਤੇ ਆਨਰ ਕੀਤਾ ਗਿਆ, ਉਹਨਾਂ ਦੇ ਹੱਕਾਂ ਦੀ ਰਾਖੀ ਕੀਤੀ ਜਾਵੇ।
ਤੁਹਾਨੂੰ ਕਿਸ ਤਰ੍ਹਾਂ ਦੇ ਨਾਲ ਟੌਰਚਰ ਕੀਤਾ ਜਾਂਦਾ ਜੀ, ਕੀ ਮਤਲਬ ਕਿਹਾ ਜਾਂਦਾ?
ਜਿੱਥੋਂ ਤੱਕ ਟੌਰਚਰ ਕਰਨ ਦਾ ਸਵਾਲ ਹੈ, ਉਹ ਇਕੱਲੇ ਡਿਸਟ੍ਰੀਬਿਊਟਰਾਂ ਨੂੰ ਟੌਰਚਰ ਨਹੀਂ ਹੋ ਰਿਹਾ, ਉਹ ਸਾਡੇ ਕਸਟਮਰਾਂ ਨੂੰ ਵੀ ਟੌਰਚਰ ਟੌਰਚਰ ਕੀਤਾ ਜਾ ਰਿਹਾ, ਕਿਉਂਕਿ ਜਿਹੜੀ ਫੋਰਸ ਸੇਲ ਹੈ, ਕਿਤੇ ਨਾ ਕਿਤੇ ਸਪਲਾਈ ਨੂੰ ਇੰਟਰਪਟ ਕਰਦੀ ਹੈ। ਇੰਟਰਪਟ ਕਰਨਾ ਸਪਲਾਈ ਨੂੰ, ਉਹ ਸਾਡੇ ਕਸਟਮਰਾਂ ਦੇ, ਸਾਡੇ ਡਿਸਟ੍ਰੀਬਿਊਟਰਾਂ ਦਾ ਮਾਨਸਿਕ, ਸਰੀਰਕ, ਆਰਥਿਕ ਸ਼ੋਸ਼ਣ ਹੈ, ਜਿਹਦੇ ਨਾਲ ਜਿਹਦੇ ਵਿੱਚ ਕਮਰਸ਼ੀਅਲ ਸਿਲੰਡਰਾਂ ਦੀ ਸੇਲ ਹੈ, ਫੋਰ ਸੇਲ ਹੈ, ਐਫ ਟੀ ਐਲ ਹੈ, ਕੰਪੋਜ਼ਿਟ ਸਿਲੰਡਰਾਂ ਦੀ ਸੇਲ ਹੈ। ਔਰ ਸਾਡੇ ਮੁੱਦੇ ਨੇ ਜਿਹੜੇ, ਉਹ ਸਾਰੇ ਮੁੱਦੇ ਕਸਟਮਰ ਦੇ ਨਾਲ ਤੇ ਹਿੰਦੁਸਤਾਨ ਦੇ ਇੱਕ ਆਮ ਸ਼ਹਿਰੀ ਦੇ ਨਾਲ ਰਿਲੇਟਡ ਨੇ। ਜਿਸ ਤਰ੍ਹਾਂ ਅਸੀਂ ਟੈਂਪਰ ਪ੍ਰੂਫ ਸੀਲ ਦੀ ਡਿਮਾਂਡ ਕਰਦੇ ਹਾਂ, ਅਸੀਂ ਐਪਰੋਪ੍ਰੀਏਟ ਬਿਹੇਵੀਅਰ ਦੀ ਗੱਲ ਕਰਦੇ ਹਾਂ, ਅਸੀਂ ਜਿਹੜੀ ਕਸਟਮਰ ਵਾਸਤੇ ਪਾਲਿਸੀ ਹੈ, ਸਿਲੰਡਰ ਦੀ ਕੁਆਲਿਟੀ ਦੀ ਗੱਲ ਹੈ, ਉਹ ਗਰਾਊਂਡ ਲੈਵਲ ਦੇ ਉੱਤੇ ਅਸੀਂ ਉਹਦੀ ਸਟੱਡੀ ਦੀ ਮੰਗ ਕਰਦੇ ਹਾਂ। ਇੱਕ ਤਰਫਾ ਪਾਲਿਸੀਆਂ ਨਾ ਹੋਣ, ਇਹ ਸਾਡੀ ਡਿਮਾਂਡ।
अगर बात की जाए तो सरकार से सरकार से इस बारे में बातचीत हुई?
ਹਾਂ, ਬਿਲਕੁਲ, ਇਸ ਗੱਲ ਬਾਰੇ ਅਸੀਂ ਸਰਕਾਰ ਦੇ ਨਾਲ, ਆਇਲ ਕੰਪਨੀਆਂ ਦੇ ਨਾਲ ਤੇ ਜਿੰਨੇ ਵੀ ਕੰਸਰਨ ਅਥਾਰਟੀਜ਼ ਹੈਗੀਆਂ ਨੇ, ਉਹਨਾਂ ਦੇ ਨਾਲ ਪਿਛਲੇ ਕਾਫੀ ਲੰਬੇ ਸਮੇਂ ਤੋਂ ਟੱਚ ਦੇ ਵਿੱਚ ਸੀਗੇ ਤੇ ਬਾਰ-ਬਾਰ ਉਹਨਾਂ ਨੂੰ ਸਾਰਿਆਂ ਨੂੰ ਇਹਦੇ ਬਾਰੇ ਰਿਟਨ ਦੇ ਵਿੱਚ ਇਨਫੋਰਮ ਕੀਤਾ ਗਿਆ। ਔਰ ਕਈ ਵਾਰੀ ਇਸ ਮੁੱਦੇ ਦੇ ਉੱਤੇ ਇੰਡਸਟਰੀ ਦੀਆਂ ਬਾਈਪਾਰਟ, ਟਰਾਈਪਾਰਟ ਮੀਟਿੰਗਸ ਹੁੰਦੀਆਂ ਨੇ, ਉਹਨਾਂ ਦੇ ਵਿੱਚ ਧਿਆਨ ਇਹ ਲਿਆਂਦਾ ਗਿਆ, ਪਰ ਹਜੇ ਤੱਕ ਕੋਈ ਇਸ ਤਰ੍ਹਾਂ ਦਾ ਐਕਸ਼ਨ ਨਹੀਂ ਹੋਇਆ। ਔਰ ਇਸ ਵੇਲੇ ਪੰਜਾਬ ਜਦੋਂ ਪੈਂਤੀ ਪਰਸੈਂਟ ਡੁੱਬਿਆ ਹੋਵੇ, ਜਦੋਂ ਪੰਜਾਬ ਦੇ ਦਸ ਲੱਖ ਲੋਕ ਬੇਘਰ ਹੋਏ ਹੋਣ, ਜਦੋਂ ਪੰਜਾਬ ਦੀ ਪੰਜ ਲੱਖ ਏਕੜ ਜ਼ਮੀਨ ਆਰਥਿਕਤਾ ਤਬਾਹ ਹੋ ਗਈ ਹੋਵੇ, ਉਸ ਵੇਲੇ ਲੰਗਰਾਂ ਦੇ ਉੱਤੇ ਬਹੁਤ ਸਾਰੇ ਲੋਕ ਨਿਰਭਰ ਹੋਣ, ਉਸ ਵੇਲੇ ਇਸ ਤਰ੍ਹਾਂ ਦਾ ਬਿਹੇਵੀਅਰ ਹੋਰ ਵੀ ਦੁਖਦਾਈ ਹੋ ਜਾਂਦਾ। ਤੇ ਇਸ ਮੀਟਿੰਗ ਨੂੰ ਇਸ ਕਰਕੇ ਬਹੁਤ ਮਹੱਤਵਪੂਰਨ ਸਮਝਿਆ ਗਿਆ ਕਿ ਮਾਝਾ ਤੇ ਦੁਆਬਾ ਜਿਹੜਾ ਬਹੁਤ ਜ਼ਿਆਦਾ ਇਫੈਕਟਿਵ ਹੈ ਤੇ ਸਾਡੇ ਸਿਰ ਦੇ ਉੱਤੇ ਫੈਸਟੀਵਲ ਸੀਜ਼ਨ ਜਾਂ ਸਰਦੀਆਂ ਦਾ ਸੀਜ਼ਨ ਹੈ ਤੇ ਇਸ ਬਿਹੇਵੀਅਰ ਨਾਲ ਸਾਡੀ ਸਪਲਾਈ ਹੈ ਜਿਹੜੀ ਇੰਟਰਪਟ ਹੋ ਰਹੀ ਹੈ।
ਤੁਹਾਨੂੰ ਨਹੀਂ ਲੱਗਦਾ ਕਿ ਜੇਕਰ ਤੁਸੀਂ ਆ ਜਿਹੜੀ ਕਾਨਫਰੰਸ ਕੀਤੀ, ਇਸ ਤੋਂ ਬਾਅਦ ਤੁਹਾਨੂੰ ਕੰਪਨੀ ਵੱਲੋਂ ਸ਼ੋਅ ਕਾਜ਼ ਨੋਟਿਸ ਭੇਜ ਕੇ ਹੋਰ ਜ਼ਿਆਦਾ ਤੰਗ ਨਹੀਂ ਕੀਤਾ ਜਾਏਗਾ?
सरकार ने कोई
ਦੇਖੋ, ਡੈਫੀਨੇਟਲੀ ਤੁਸੀਂ ਬੜਾ ਵਧੀਆ ਸਵਾਲ ਕੀਤਾ। ਡੈਫੀਨੇਟਲੀ ਇਹ ਹੁੰਦਾ, ਜਿਨ੍ਹਾਂ ਲੋਕਾਂ ਦੀ ਮਨਸ਼ਾ ਗਲਤ ਹੋਊਗੀ, ਉਹ ਇਹ ਸਾਡੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰਨਗੇ, ਪਰ ਉਹ ਗਲਤਫਹਿਮੀ ਦੇ ਵਿੱਚ ਨੇ। ਸੱਚ ਦੀ ਆਵਾਜ਼ ਨੂੰ ਦਬਾਇਆ ਨਹੀਂ ਜਾ ਸਕਦਾ। ਸਾਰੇ ਲੋਕ ਮਾੜੇ ਨਹੀਂ ਹੈ, ਸਾਰੇ ਅਫਸਰ ਵੀ ਮਾੜੇ ਨਹੀਂ ਹੈ, ਕੁਝ ਬਲੈਕ ਸ਼ੀਪਸ ਹਰ ਥਾਵਾਂ ਤੇ ਹੁੰਦੀਆਂ ਨੇ। ਜੇ ਇਸ ਤਰ੍ਹਾਂ ਦਾ ਕੋਈ ਵੀ ਐਕਸ਼ਨ ਕੀਤਾ ਤੇ ਉਹ ਹੰਡਰਡ ਪਰਸੈਂਟ ਫਿਰ ਇਗਨਾਈਟ ਕਰਨ ਵਾਲੀ ਗੱਲ ਹੋਊਗੀ। ਕਿਸੇ ਵੀ ਸਾਡੇ ਮੈਂਬਰ ਡਿਸਟ੍ਰੀਬਿਊਟਰ ਦੇ ਨਾਲ ਇਨਸਾਫ, ਬੇਇਨਸਾਫੀ ਤੇ ਕਿਸੇ ਕਿਸਮ ਦੀ ਥ੍ਰੈਟਨਿੰਗ ਉਹ ਬਰਦਾਸ਼ਤ ਨਹੀਂ ਕਰਦੇ।
सर, कंपनी और सरकार से जो बातचीत हुई है, उसके आपको कोई आश्वासन दिया गया या उन्होंने कहा इस अ, मसले का हल जो निकल जाएगा निकाला जाएगा?
ਸਾਥੀਓ, ਤੁਸੀਂ ਸਾਰੇ ਮੁੱਦਿਆਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਹੋ ਕਿ ਜਿਹੜੇ ਕੰਮ ਨੂੰ ਨਾ ਕਰਨਾ ਹੋਵੇ, ਉਹਦੇ ਸਰਕਾਰ ਕੋਲ ਇੱਕੋ ਹੀ ਬਹਾਨਾ ਹੁੰਦਾ, ਇਹਦੀ ਕਮੇਟੀ ਬਣਾਤੀ ਤੇ ਇਹਦੇ ਬਾਰੇ ਆਪਾਂ ਜਿਹੜਾ ਹੈਗਾ ਫੀਡਬੈਕ ਲੈ ਰਹੇ ਹਾਂ, ਕਰ ਰਹੇ ਹਾਂ। ਪਰ ਕਈ ਫੀਡਬੈਕ ਤਾਂ ਇਸ ਤਰ੍ਹਾਂ ਦੇ ਨੇ ਜਿਹੜੇ ਦੋ ਹਜ਼ਾਰ ਅਠਾਰਾਂ ਤੋਂ ਚੱਲ ਰਹੇ ਨੇ। ਕਈ ਕਮੇਟੀਜ਼ ਇਸ ਤਰ੍ਹਾਂ ਦੀਆਂ ਨੇ ਜਿਹੜੀਆਂ ਦੋ ਹਜ਼ਾਰ ਅਠਾਰਾਂ ਤੋਂ ਉੱਨੀ ਤੋਂ ਬਣੀਆਂ ਹੋਈਆਂ ਨੇ, ਉਹਨਾਂ ਦੀਆਂ ਰਿਪੋਰਟਾਂ ਆ ਚੁੱਕੀਆਂ ਨੇ। ਸਾਡੇ ਜਿਹੜਾ ਜਿਹੜਾ ਸਾਡਾ ਕਮਿਸ਼ਨ ਹੈ, ਉਹਨੂੰ ਆਈ I am Ahmedabad ਨੇ ਦੋ ਹਜ਼ਾਰ ਉੱਨੀ ਤੋਂ ਲੈ ਕੇ ਰਿਕਮੈਂਡ ਕੀਤਾ ਹੋਇਆ ਤੇ ਅੱਜ ਤੱਕ ਜਿਹੜਾ ਉਹ ਕਮਿਸ਼ਨ ਹੈ, ਐਪਰੋਪ੍ਰੀਏਟ ਕਮਿਸ਼ਨ ਜੋ ਸਾਡਾ ਬਣਦਾ, ਉਹ ਅੱਜ ਤੱਕ ਇੰਪਲੀਮੈਂਟ ਹੀ ਨਹੀਂ ਕੀਤਾ ਗਿਆ ਜੀ।
ਕਾਰਨ ਕਿਉਂ ਕਿਉਂ ਨਹੀਂ ਕੀਤਾ ਜਾ ਰਿਹਾ? ਕੀ ਕਾਰਨ ਹੈ?
ਦੇਖੋ, ਇਹ ਇਹਦੇ ਬਹੁਤ ਸਾਰੇ ਕਾਰਨ ਨੇ। ਪਹਿਲਾ ਕਾਰਨ ਇਹ ਹੈ ਕਿ ਆਇਲ ਕੰਪਨੀਆਂ ਨੇ ਜਿਹੜੀਆਂ, ਉਹਨਾਂ ਕੋਲੇ ਕਿਤੇ ਨਾ ਕਿਤੇ ਜਿਹੜਾ ਇਸ ਤਰ੍ਹਾਂ ਦਾ ਸਟਰਕਚਰ ਹੀ ਨਹੀਂ ਹੈ ਕਿ ਉਹ ਆਮ ਲੋਕਾਂ ਦੀ ਆਵਾਜ਼ ਸੁਣਨ ਤੇ ਲੋਕਾਂ ਪ੍ਰਤੀ ਜਵਾਬਦੇਹ ਹੋਣ। ਜੇ ਅਸੀਂ ਵਰਲਡ ਕਲਾਸ ਜਿਹੜੀ ਸਰਵਿਸਿਜ਼ ਚਾਹੁੰਦੇ ਆ, ਜੇ ਮੈਂ ਫਾਈਵ ਸਟਾਰ ਫੈਸਿਲਿਟੀ ਚਾਹੁੰਦਾ ਤੇ ਮੈਂ ਢਾਬਾ ਰੇਟ ਤੇ ਨਹੀਂ ਦੇ ਸਕਦਾ, ਤਾਂ ਡੈਫੀਨੇਟਲੀ ਮੈਨੂੰ ਐਪਰੋਪ੍ਰੀਏਟ ਜਿਹੜਾ ਹੈਗਾ ਉਹ ਮੇਰਾ ਭੱਤਾ ਮਿਲਣਾ ਚਾਹੀਦਾ, ਮੇਰਾ ਮਿਲਣਾ ਚਾਹੀਦਾ। ਜੇ ਤੁਸੀਂ ਇੱਕ ਢਾਈ ਸੌ ਗ੍ਰਾਮ ਦਾ ਜਿਹੜਾ ਮੈਕਡੋਨਲਡ ਦਾ ਬਰਗਰ ਹੈ ਸਰ, ਉਹਦੇ ਚਾਲੀ ਰੁਪਏ ਡਿਲੀਵਰੀ ਦੇ ਨੇ, ਤੇ ਮੇਰੇ ਇੱਕ ਡਿਲੀਵਰੀ ਮੈਨ ਨੂੰ ਤੀਹ ਕਿਲੋ ਦਾ ਸਿਲੰਡਰ ਪੰਦਰਾਂ ਕਿਲੋਮੀਟਰ ਲੈ ਕੇ ਜਾਣਾ ਤੇ ਪੰਦਰਾਂ ਕਿਲੋ ਦਾ ਵਾਪਸ ਲੈ ਕੇ ਆਉਣਾ, ਉਹ ਪੱਚੀ ਜਾਂ ਤੀਹ ਰੁਪਈਆਂ 'ਚ ਕਿਵੇਂ ਡਿਲੀਵਰ ਕਰੇ?
नहीं, ये केंद्र सरकार से बात हुई, पंजाब सरकार से?
ਨਹੀਂ, ਇਹ ਕਮਿਸ਼ਨ ਦਾ ਜਿਹੜਾ ਇਸ਼ੂ ਹੈਗਾ ਉਹ ਕੇਂਦਰ ਸਰਕਾਰ ਨਾਲ ਹੈ ਤੇ ਕੇਂਦਰ ਸਰਕਾਰ ਵੱਲੋਂ ਹਮੇਸ਼ਾ ਇੱਕੋ ਹੀ ਗੱਲ ਕਹੀ ਜਾਂਦੀ ਹੈ ਕਿ ਬਸ ਬਹੁਤ ਜਲਦੀ ਤੁਹਾਨੂੰ ਇਹ ਗੁੱਡ ਨਿਊਜ਼ ਮਿਲਣ ਵਾਲੀ ਹੈ, ਪਰ ਹਜੇ ਤੱਕ ਨਹੀਂ ਮਿਲੀ।
ਅੱਜ ਜਿਹੜੀਆਂ ਏਜੰਸੀਆਂ ਉਹ ਜਲੰਧਰ ਦੀਆਂ ਨੇ ਕਿ ਪੰਜਾਬ ਤੋਂ?
ਨਹੀਂ, ਇਹ ਸਾਰੀਆਂ ਏਜੰਸੀਆਂ ਨੇ ਜਿਹੜੀਆਂ ਪੂਰੇ ਪੰਜਾਬ ਦੀਆਂ ਨੇ। ਸਾਡਾ ਪੂਰੇ ਪੰਜਾਬ ਦਾ ਡੈਲੀਗੇਟਸ ਹੈ। ਤੁਸੀਂ ਦੇਖ ਰਹੇ ਹੋ ਕਿ ਦੋ ਸੌ ਡਿਸਟ੍ਰੀਬਿਊਟਰ ਹੈ ਜਿਹੜਾ ਉਹ ਸਾਰੇ ਵੱਖ-ਵੱਖ ਜ਼ਿਲ੍ਹਿਆਂ ਤੋਂ, ਵੱਖ-ਵੱਖ ਜ਼ਿਲ੍ਹਿਆਂ ਦੀਆਂ ਬਾਡੀਜ਼ ਜਿਹੜੀਆਂ ਹੈਗੀਆਂ ਨੇ, ਉਹਨਾਂ ਦੇ ਪ੍ਰਧਾਨ, ਉਹਨਾਂ ਦੇ ਸੈਕਟਰੀ ਸਾਹਿਬਾਨ ਤੇ ਉਹਨਾਂ ਦੇ ਨੁਮਾਇੰਦੇ ਆਏ ਹੋਏ।
ਜਿੱਦਾਂ ਪਿਛਲੇ ਦਿਨਾਂ ਦੇ ਵਿੱਚ ਫੈਸਟੀਵਲ ਦਾ ਤੋਹਫਾ ਦਿੱਤਾ ਹੈ ਪ੍ਰਧਾਨ ਮੰਤਰੀ ਮੋਦੀ ਉਹਨਾਂ ਨੇ, ਤੁਹਾਨੂੰ ਨਹੀਂ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸ਼ਾਇਦ ਹੋ ਸਕਦਾ ਵਾ ਇੱਕ ਹੋਰ ਤੋਹਫਾ ਅਹ, ਕੇਂਦਰ, ਅਹ, ਪ੍ਰਧਾਨ ਮੰਤਰੀ ਮੋਦੀ ਵੱਲੋਂ ਇਹ ਜਿਹੜਾ ਤੁਸੀਂ ਅੱਜ ਕਾਨਫਰੰਸ ਕੀਤੀ ਇਹਨੂੰ ਦੇਖ ਕੇ ਲੈ ਲਿੱਤਾ ਜਾਵੇ?
ਡੈਫੀਨੇਟਲੀ ਸਰ, ਜੇ ਇਸ ਤਰ੍ਹਾਂ ਕੁਝ ਹੋਊਗਾ ਤਾਂ ਮੈਂ ਇਸ ਸਾਰੇ ਕੁਝ ਦਾ ਸਿਹਰਾ ਤੁਹਾਡੇ ਵਰਗੇ ਸੂਝਵਾਨ ਮੀਡੀਆ ਦੇ ਸਾਥੀਆਂ ਨੂੰ ਦੇਵਾਂਗਾ, ਕਿਉਂਕਿ ਤੁਸੀਂ ਇੱਕ ਹੋ ਜਿਹੜੇ ਸਾਡੀ ਆਵਾਜ਼ ਪਹੁੰਚਾ ਸਕਦੇ ਹੋ ਉੱਥੋਂ, ਤੇ ਮੈਂ ਆਸ ਕਰਦਾ ਕਿ ਤੁਹਾਡੇ ਥਰੂ ਸਾਡੀ ਇਹ ਆਵਾਜ਼ ਜਾਵੇ ਤੇ ਪ੍ਰਧਾਨ ਮੰਤਰੀ ਜੀ ਸਾਡੀ ਇਹ ਗੱਲ ਸੁਣ ਲੈਣ।
ਕਿਹੜੀ ਮੰਗ ਨਹੀਂ ਰੱਖੀ ਹੈ, ਕੀ ਨਹੀਂ ਮੰਨੀ ਜਾਂਦੀ, ਅਗਲੀ ਕੀ ਰਣਨੀਤੀ ਹੋਏਗੀ? ਅੱਜ ਕਿੱਦਾਂ ਪੂਰੇ ਪੰਜਾਬ ਲੈਵਲ ਦੀ ਮੀਟਿੰਗ ਕਰਵਾ ਰਹੇ ਹੋ, ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ 'ਚ ਜਾ ਕੇ ਮੀਟਿੰਗ ਕਰ ਰਹੇ ਹੋ, ਅਗਲੀ ਕੀ ਮੰਗ ਹੋਏਗੀ? ਹਾਂ ਵੀ ਨਹੀਂ ਤੁਹਾਡੀ ਮੰਗਾਂ ਮੰਨੀਆਂ ਜਾਂਦੀਆਂ ਤੇ ਅਗਲੀ ਰਣਨੀਤੀ ਕੀ ਬਣਾਈ?
ਦੇਖੋ, ਸਾਡੀ ਪਹਿਲੀ ਮੰਗ ਇਹ ਹੈ ਕਿ ਡੀਲਰਾਂ ਦੇ ਨਾਲ, ਡਿਸਟ੍ਰੀਬਿਊਟਰਾਂ ਦੇ ਨਾਲ ਜਿਹੜਾ ਬਿਹੇਵੀਅਰ ਆ ਉਹ ਠੀਕ ਕੀਤਾ ਜਾਵੇ ਔਰ ਸਾਨੂੰ ਸਾਰੇ ਲੋਕਾਂ ਨੂੰ ਇੱਕ ਜਿਹੜਾ ਹੈਗਾ ਬਿਜ਼ਨਸ ਐਨਵਾਇਰਮੈਂਟ ਚਾਹੀਦਾ ਜਿਹਦੇ 'ਚ ਅਸੀਂ ਫ੍ਰੀਲੀ ਬਿਜ਼ਨਸ ਕਰ ਸਕਦੇ ਹੋਈਏ ਔਰ ਅਸੀਂ ਵੀ ਇਨਸਾਨ ਆ। ਤੀਸਰੀ ਸਭ ਤੋਂ ਵੱਡੀ ਗੱਲ ਹੈ ਕਿ ਸਾਡੇ ਐਪਰੋਪ੍ਰੀਏਟ ਜਿਹੜਾ ਕਮਿਸ਼ਨ ਹੈ ਉਹ ਬਿਲਕੁਲ ਉਹਨਾਂ ਨੂੰ ਵਿਚਾਰਿਆ ਜਾਵੇ ਤੇ ਐਪਰੋਪ੍ਰੀਏਟ ਲੈਵਲ ਦੇ ਉੱਤੇ ਉਹਨੇ ਕਮਿਸ਼ਨ ਨੂੰ ਲਾਗੂ ਕੀਤਾ।